ਜੀ ਸਰ, ਅੱਜ ਖਾਟੂ ਸਾਹਿਬ ਜੀ ਦਾ ਜਿਹੜਾ ਹੈ ਜਨਮਦਿਨ ਮਨਾਇਆ ਜਾ ਰਿਹਾ ਤੁਹਾਡੇ ਵੱਲੋਂ, ਇਹ ਕਿੰਨਵਾਂ ਮਨਾਇਆ ਜਾ ਰਿਹਾ ਤੇ ਕਦੋਂ ਤੋਂ ਮਨਾਇਆ ਜਾ ਰਿਹਾ?
ਦੂਸਰਾ ਜਨਮ ਦਿਨ ਹੈ ਜੀ। ਪਹਿਲਾ ਸੀ 2024 ਚ ਕੀਤਾ ਸੀ, ਐਤਕੀ ਦੂਸਰਾ ਆਪਣਾ ਬਾਬਾ ਜੀ ਦਾ ਜਿਹੜਾ ਜਨਮ ਦਿਨ ਅੱਜ ਮਨਾ ਰਹੇ ਹਾਂ ਜੀ। ਤੇ ਬਾਬਾ ਜੀ ਦੀ ਕਿਰਪਾ ਨਾਲ ਅੱਗੇ ਮਨਾਉਂਦੇ ਰਵਾਂਗੇ।
ਤੇ ਕੀ ਕੀ ਪ੍ਰੋਗਰਾਮ ਰੱਖਿਆ ਗਿਆ ਜੀ?
ਪ੍ਰੋਗਰਾਮ ਜੀ ਅੱਜ ਸਵੇਰ ਦਾ ਜੀ ਬਸ ਬੱਚਿਆਂ ਵਾਸਤੇ ਟਿੱਕੀ, ਨਿਊਡਲ, ਕੜਾਹ ਪ੍ਰਸ਼ਾਦ, ਕੌਫੀ ਔਰ ਫਰੂਟ ਚਾਟ।
ਇਹ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲੇਗਾ?
ਇਹ ਜੀ ਸਵੇਰ ਦੇ ਚੱਲਦੇ ਆ ਜੀ ਹਜੇ ਤੇ ਬਾਬਾ ਜੀ ਦੀ ਕਿਰਪਾ ਜਦ ਤੱਕ ਚੱਲੇਗਾ ਸ਼ਾਮ ਤੱਕ ਦੇਖੋ।
ਤੇ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀ ਸੰਗਤਾਂ ਜਿਹੜੀਆਂ ਆਈਆਂ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਸੰਗਤਾਂ ਜੀ ਅੱਜ ਤੇ ਬਾਬਾ ਜੀ ਦੀ ਬੜੀ ਮਿਹਰ ਹੋਈ ਦੀ ਆ। ਅੱਜ ਤੇ ਸੰਗਤਾਂ ਸਾਡੇ ਕੋਲ ਸਾਂਭੀਆਂ ਹੀ ਜਾ ਰਹੀਆਂ। ਅੱਜ ਤੇ ਬਾਬਾ ਜੀ ਦੀ ਬਹੁਤ ਕਿਰਪਾ ਵਾ ਔਰ ਅੱਧਾ ਹੀ ਕਿਰਪਾ ਬਣੀ ਦੇ ਬਾਬਾ ਜੀ ਦੀ।
ਉਹਨਾਂ ਦੀ ਕਿਰਪਾ, ਉਹਨਾਂ ਦੀ ਕਿਰਪਾ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਪ੍ਰੋਗਰਾਮ?
ਆਉਣ ਵਾਲੇ ਦਿਨ 'ਚ ਆਪਣਾ ਜੀ 15 ਨਵੰਬਰ ਨੂੰ ਆਪਣੇ ਇੱਥੇ ਜਾਗਰਣ ਹੈਗਾ ਜੀ ਬਾਬਾ ਜੀ ਦਾ, ਰਾਤ ਨੂੰ ਕੀਰਤਨ ਹੋਏਗਾ ਔਰ 16 ਤਰੀਕ ਨੂੰ ਬਾਬਾ ਜੀ ਦਾ ਲੰਗਰ ਹੋਏਗਾ। ਲੰਗਰ 'ਚ
ਰਾਤ ਨੂੰ ਕੇਕ ਵੀ ਹੈ ਜੀ, ਉਹਨਾਂ ਦਾ ਕੇਕ।
ਹਾਂ, ਜਨ ਸ਼ਾਮ ਨੂੰ ਕੇਕ ਵੀ ਕੱਟਣਾ ਸੀ ਔਰ ਰਾਤ ਨੂੰ ਆਪਾਂ ਦੀਵਾਲੀ ਵੀ ਮਨਾਵਾਂਗੇ ਬਾਬਾ ਜੀ ਦੇ ਨਾਮ ਦੀ।
ਕੇਕ ਸ਼ਾਮ ਨੂੰ ਕੱਟਿਆ ਜਾਏਗਾ। ਪਟਾਕੇ ਵਗੈਰਾ ਲਗਾਏ।
ਹਾਂ, ਆਤਿਸ਼ਬਾਜ਼ੀ ਚਲਾਵਾਂਗੇ, ਪਟਾਕੇ ਚਲਾਵਾਂਗੇ ਜੀ। ਬਾਬੇ ਅੱਜ ਜਨਮ ਦਿਨ ਦੇ ਬੜੇ ਖੁਸ਼ੀ ਨਾਲ ਮਨਾਵਾਂਗੇ।
ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਆਹੀ ਹੈ ਜੀ, ਬਾਬਾ ਜੀ ਆਪਣੇ ਸਭ ਨੂੰ ਆਪਣੇ ਚਰਨੀ ਲਾਵੇ ਤੇ ਸਭ ਤੇ ਕਿਰਪਾ ਬਰਸਾਨ, ਜਿੱਦਾਂ ਸਾਡੇ ਤੇ ਕਰਦੇ ਆ ਬਾਕੀ ਦੇ ਵੀ ਕਰਨ। ਬਾਕੀ ਉਹਦੀ ਕਿਰਪਾ ਤੇ ਸਭ ਤੇ ਹੈ ਹੀ ਆ। ਬਾਕੀ ਜਿੱਦਾਂ ਸ਼ਾਮ ਜੀ ਦੀ ਮਰਜ਼ੀ ਆ, ਜਿੱਦਾਂ ਜੋ ਡਿਊਟੀ ਲਾਈ ਆ ਅਸੀਂ ਨਿਭਾਈ ਜਾਵਾਂਗੇ, ਜਿੱਦਾਂ ਕਰਾਂਗੇ ਕਰੀ ਜਾਵਾਂਗੇ।
ਉਹਨਾਂ ਦੀ ਜੋ ਡਿਊਟੀ ਲੱਗੀ ਉਹਨਾਂ ਦੀ ਕਰਨੀ।
ਜੀ ਮੈਮ, ਕੀ ਕਹਿਣਾ ਚਾਹੋਗੇ?
कुछ नहीं, बस ਖਾਟੂ ਸ਼ਾਮ ਦਾ ਅੱਜ ਬਰਥਡੇ ਹੈ, ਜਨਮ ਦਿਨ ਹੈ ਉਹਨਾਂ ਦਾ, ਪਟ ਉਤਸਵ ਹੈਗਾ। ਇਸ ਦਿਨ ਬਾਬਾ ਸ਼ਾਮ ਦੀ ਮੂਰਤੀ ਜੋ ਸ਼ੀਸ਼ ਸੀਗਾ ਉਹ ਨਿਕਲਿਆ ਸੀਗਾ ਖਾਟੂ ਸ਼ਾਮ ਤੇ ਖਾਟੂ ਜ਼ਿਲ੍ਹੇ ਖਾਟੂ ਰਾਜਾ ਦੇ ਵਿੱਚ। ਖਾਟੂ ਰਾਜਾ ਦਾ ਨਾਮ ਹੈ ਤੇ ਬਾਬਾ ਉੱਥੋਂ ਨਿਕਲਿਆ ਸੀਗਾ। ਉਸ ਤੋਂ ਬਾਅਦ ਉਹਨੂੰ ਪਟ ਉਤਸਵ ਦੇ ਰੂਪ ਚ ਮਨਾਇਆ ਜਾਂਦਾ। और शीश के दानी का, हाँ, आज ये प्रोग्राम हो रहा है। सुबह सुबह से लंगर लगा हुआ है, नूडल्स है, कॉफी है, टिक्की है, सब चल रहा है।
प्रोग्राम में क्या क्या है?
सुबह से हलवा चल रहा है, प्रसाद सारा चल रहा है। और कि हारे का सहारा खाटू श्याम प्यारा, यहाँ पे पहुंचो, शीश का दानी है।
भक्तों को क्या संदेश देना चाहेंगे?
वो एक्सपीरियंस मेरे साथ हुए हैं, मैं बोल ही नहीं सकती। बहुत कुछ बाबा ने दिया, उनके साथ ही बस चल रहे हैं।
ਜੀ ਪ੍ਰਧਾਨ ਜੀ, ਅੱਜ ਜਿਹੜਾ ਹੈ ਕੀ ਪ੍ਰੋਗਰਾਮ ਰੱਖਿਆ ਗਿਆ?
ਦੇਖੋ ਜੀ, ਜੈ ਖਾਟੂ ਸ਼ਾਮ ਜੀ ਕੀ, ਉਹਨਾਂ ਦਾ ਜਨਮ ਦਿਨ ਆ ਤੇ ਮੁੰਡਾ ਆਇਆ ਵਿਚਾਰਾ, ਬੜੀ ਤਪੱਸਿਆ ਕਰਕੇ ਇਹਨਾਂ ਨੇ ਬੰਦੇ ਨਾਲ ਜੋੜੇ ਦੇਣਾ, ਬੜੀ ਮਹਾਰਾਜ ਦੀ ਕਿਰਪਾ ਆ। ਦੇਖੋ, ਤੁਹਾਡੇ ਸਾਹ ਸੰਗਤਾਂ ਲੰਗਰ ਖਾ ਰਹੀਆਂ ਨੇ। ਸਵੇਰ ਦਾ ਲੱਗੇਦਾ, 10 ਵਜੇ ਦਾ ਸ਼ੁਰੂ ਹੋਏਦਾ, ਸ਼ਾਮ ਦੇ 6 ਵਜੇ ਤੱਕ ਚੱਲਣਾ। ਉਹਦੇ ਬਾਅਦ ਇਹਨਾਂ ਨੇ ਕੇਕ ਵੀ ਕੱਟਣਾ ਉਹਨਾਂ ਦੇ ਨਾਂ ਦਾ। ਟਿੱਕੀ ਚੱਲਿਆ, ਬਰਗਰ ਵਗੈਰਾ ਸਭ ਕੁਝ ਲਾ ਦੇਣਾ, ਨਿਊਡਲ ਵਗੈਰਾ ਲਾਇਆ ਦਾ, ਕੌਫੀ ਲਾਈ ਦੀ ਆ। ਬੜੀ ਕਿਰਪਾ ਉਹਨਾਂ ਦੀ, ਪਰਮਾਤਮਾ ਸਾਰਿਆਂ ਨਾਲ ਬਖਸ਼ੇ, ਸਾਰੇ ਲੋਕੀ ਇਹਨਾਂ ਨਾਲ ਜੁੜਨ। ਬਹੁਤ ਵਧੀਆ ਪ੍ਰੋਗਰਾਮ, ਵਧੀਆ ਖਾਟੂ ਸ਼ਾਮ ਜੀ ਦੀ ਜਾਏ।
ਅੱਗੇ ਕਿਹੜੇ ਪ੍ਰੋਗਰਾਮ ਰੱਖੇ ਜਾਣਗੇ ਆਉਣ ਵਾਲੇ ਦਿਨਾਂ 'ਚ?
ਅੱਗੇ 15 ਤਰੀਕ ਨੂੰ ਹੈ ਜੀ ਇਹਨਾਂ ਇੱਕ ਜਾਗਰਣ ਕਰਨਾ ਤੇ ਹਾਂ ਰਾਤ ਨੂੰ ਪ੍ਰੋਗਰਾਮ ਕਰੀਦਾ। ਬਹੁਤ ਵਧੀਆ, ਚੰਗਾ ਵਧੀਆ ਕੰਮ ਕਰਦੇ, ਕੋਈ ਗੱਲ ਨਹੀਂ। ਬਹੁਤ ਮੁੰਡਾ ਸਾਡਾ ਹੈ, ਬਹੁਤ ਸੇਵਾਦਾਰ ਆ। ਤੇ ਜਾਗਰਣ ਨਾਲ ਮੁੰਡਾ ਤਨੂ ਉਹਨੇ ਮੁੰਡਾ ਜੀ, ਤਨੂ ਸ਼ਰਮਾ ਜੀ, ਇਹੋ ਘਰਾਂ ਦਾ ਮੁੰਡਾ ਜੋ ਕਰਤਾ ਤਾਂ ਇਹੀ ਆ।
ਜਾਗਰਣ ਕਿਹਦੇ ਵੱਲੋਂ ਕਰਵਾਇਆ ਜਾ ਰਿਹਾ?
ਅਸੀਂ ਇਹਦੇ ਨਾਲ ਸੇਵਾਦਾਰ ਲੱਗੇ ਨੇ।
ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਇਹੋ ਵੀ ਪ੍ਰਮਾਤਮਾ ਨਾਲ ਜੋੜੋ, ਸਾਰਿਆਂ ਨੂੰ ਜੋੜੋ ਲਾਲ, ਬਹੁਤ ਵਧੀਆ ਆ, ਇਹਨਾਂ ਨਾਲ ਜੁੜਨ ਸਾਰੇ ਲੋਕੀ, ਇਹ ਰੱਬ ਦਾ ਨਾਮ ਲੈਣ ਸਾਰੇ ਕਰੋ। ਬਹੁਤ ਵਧੀਆ ਕਿਰਪਾ ਉਹਨਾਂ ਦੀ ਹੋਈ ਮਾਤਾ ਜੀ। ਜੈ ਖਾਟੂ ਸਾਹਿਬ ਜੀ।